Sabhrang channel ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਮੋਗਾ ਜ਼ਿਲ੍ਹੇ ਦਾ ਪਿੰਡ ਦੌਧਰ। ਇੱਥੇ ਗੁਰੂ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਕਿ ਦੌਧਰ ਪਿੰਡ ਦੇ ਜੰਮਪਲ ਸੰਤ ਬਾਬਾ ਗੁਰਦੇਵ ਸਿੰਘ ਜੀ ਇੰਗਲੈਂਡ ਵਾਲੇ, ਉਹਨਾਂ ਦੇ ਸਾਥੀ ਸਰਦਾਰ ਠਾਣਾ ਸਿੰਘ ਜੀ, ਰਿਟਾਇਰ ਜ਼ਿਲ੍ਹਾ ਭੂਮੀ ਰੱਖਿਆ ਅਫਸਰ, ਅਤੇ ਉਹਨਾਂ ਦੇ ਸਾਥੀ ਸਰਦਾਰ ਸਤਨਾਮ ਸਿੰਘ ਜੀ ਜਰਮਨ, ਇਹਨਾਂ ਦੇ ਵੱਲੋਂ ਪਿਛਲੇ ਸਾਲ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦਾ ਕਿ ਪਿਛਲੀ ਵਾਰ ਵੀ ਭਾਰੀ ਬਹੁਤ ਵਧੀਆ ਸੰਗਤਾਂ ਦੇ ਵੱਲੋਂ ਹੁੰਗਾਰਾ ਮਿਲਿਆ। ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ ਤੇ ਇਸ ਵਾਰ ਵੀ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ। ਇਸ ਵਾਰ ਇਹਨਾਂ ਦੇ ਨਾਲ ਦੌਧਰ ਪਿੰਡ ਦੇ ਜੰਮਪਲ ਡਾਕਟਰ ਗੁਰਮੀਤ ਸਿੰਘ ਜੀ, ਜੋ ਕਿ ਇਹਨਾਂ ਦੇ ਸਾਥੀ ਰਹੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਹਨਾਂ ਦੇ ਗ੍ਰਹਿ ਵਿਖੇ ਜੋ ਸੰਗਤਾਂ ਦੇ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬੱਚੇ, ਨੌਜਵਾਨ, ਬੀਬੀਆਂ, ਭੈਣਾਂ, ਬਜ਼ੁਰਗ, ਹਰ ਵਰਗ ਬੜੀ ਹੀ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਿਹਾ। ਗੁਰੂ ਜਸ ਗਾਇਨ ਹੋ ਰਹੇ ਹੈਗੇ ਆ। ਸਾਹਿਬਜ਼ਾਦਿਆਂ ਦੇ ਜੀਵਨ ਦੇ ਉੱਤੇ ਜੋ ਰਾਗੀ ਜੱਥਾ ਹੈ, ਉਹ ਵਿਸ਼ੇਸ਼ ਤੌਰ ਤੇ ਸਾਹਿਬਜ਼ਾਦਿਆਂ ਦੇ ਜੀਵਨ ਨੂੰ ਵਰਣਨ ਕਰ ਰਹੇ ਹਨ। ਨਾਲ ਦੀ ਨਾਲ ਨਗਰ ਕੀਰਤਨ ਦੇ ਜੋ ਆਸੇ-ਪਾਸੇ ਸੱਥਾਂ ਵਿੱਚ ਲੋਕ ਬੈਠੇ ਹਨ, ਦੁਕਾਨਾਂ ਤੇ ਲੋਕ ਖੜ੍ਹੇ ਹਨ, ਉਹ ਇਸ ਨਗਰ ਕੀਰਤਨ ਨੂੰ ਦੇਖ ਕੇ ਨਾਲ ਦੀ ਨਾਲ ਗੁਰੂ ਸਾਹਿਬ ਦੀ ਜਿਹੜੀ ਪਾਲਕੀ ਆ ਰਹੀ ਹੈ, ਉਸ ਨੂੰ ਨਮਸਕਾਰ ਕਰ ਰਹੇ ਹਨ। ਬੱਚਿਆਂ ਵੱਲ ਦੇਖ ਕੇ ਖੁਸ਼ ਹੋ ਰਹੇ ਹਨ ਕਿ ਬੱਚਿਆਂ ਵਿੱਚ ਕਿੰਨਾ ਉਤਸ਼ਾਹ ਦੇਖਿਆ ਗਿਆ। ਸਾਰੇ ਹੀ ਸਕੂਲਾਂ ਨੇ, ਜੋ ਦੌਧਰ ਨਗਰ ਦੇ ਸਕੂਲ ਹਨ, ਚਾਹੇ ਉਹ ਪ੍ਰਾਈਵੇਟ ਹੋਣ, ਚਾਹੇ ਸਰਕਾਰੀ ਹੋਣ, ਸਾਰਿਆਂ ਨੇ ਹੀ ਬੜੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਆਂ ਅਤੇ ਗੁਰੂ ਮਹਾਰਾਜ ਦੀ ਅਸੀਸ ਨੂੰ ਪ੍ਰਾਪਤ ਕੀਤਾ। ਸੋ ਗੁਰੂ ਸਾਹਿਬ ਜੀ ਦੇ ਜਿਹੜੇ ਚਾਰੇ ਸਾਹਿਬਜ਼ਾਦੇ ਆ, ਉਹਨਾਂ ਨੇ ਆਪਣੇ ਜੀਵਨ ਦੁਆਰਾ ਸਾਨੂੰ ਪ੍ਰੇਰਨਾ ਦਿੱਤੀ ਕਿ ਕਦੇ ਵੀ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਹੈਗਾ, ਮਾੜੇ ਦੇ ਨਾਲ ਖੜ੍ਹਨਾ ਤੇ ਤਗੜੇ ਨੂੰ ਵੰਗਾਰ ਪਾਉਣੀ ਆ। ਸੋ ਇਸੇ ਦੇ ਸੰਬੰਧ ਵਿੱਚ ਨਗਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਅਲੱਗ-ਅਲੱਗ ਪਦਾਰਥਾਂ ਦੇ ਲੰਗਰ ਲਗਾਏ ਗਏ। ਕਈ ਸਮੋਸਿਆਂ ਦਾ ਲੰਗਰ ਲਗਾਇਆ ਗਿਆ, ਕੋਈ ਦੁੱਧ ਦਾ ਲੰਗਰ ਲਗਾਇਆ ਗਿਆ, ਕਿਸੇ ਜਗ੍ਹਾ ਪ੍ਰਸ਼ਾਦੇ ਦੀ ਸੇਵਾ ਕੀਤੀ ਗਈ। ਇਸੇ ਤਰ੍ਹਾਂ ਬਹੁ ਭਾਂਤੀ ਲੰਗਰ ਨਗਰ ਕੀਰਤਨ ਦੇ ਨਾਲ ਜਾ ਰਹੀਆਂ ਸੰਗਤਾਂ ਦੇ ਵਾਸਤੇ ਲੰਗਰ ਲਗਾਏ ਗਏ, ਫਲਾਂ ਦੇ ਲੰਗਰ ਲਗਾਏ ਗਏ। ਔਰ ਇਸ ਨਗਰ ਕੀਰਤਨ ਦੀ ਇੱਕ ਵਿਸ਼ੇਸ਼ਤਾ ਇਹ ਰਹੀ ਕਿ ਇਸ ਨਗਰ ਕੀਰਤਨ ਦੇ ਵਿੱਚ ਪੈਰਾਸ਼ੂਟ ਬੁਲਾਇਆ ਗਿਆ। ਪੈਰਾਸ਼ੂਟ ਦੁਆਰਾ ਜਿਹੜੀ ਹੈਗੀ ਆ ਉਹ ਫੁੱਲਾਂ ਦੀ ਵਰਖਾ ਹੋਈ। ਤੁਸੀਂ ਦੇਖ ਸਕਦੇ ਹੋ ਕਿ ਪੈਰਾਸ਼ੂਟ ਨੇ ਨਗਰ ਦੇ ਵਿੱਚ ਮਤਲਬ ਉੱਤੋਂ ਦੀ ਗੇੜੇ ਕੱਢੇ। ਬਹੁਤ ਸ਼ਾਨਦਾਰ ਦ੍ਰਿਸ਼ ਦੇਖਣ ਨੂੰ ਮਿਲਿਆ ਅਤੇ ਲੋਕਾਂ ਨੂੰ ਚੰਗਾ ਵੀ ਲੱਗਿਆ। ਸੋ ਸਮੇਂ-ਸਮੇਂ ਦੀ ਤਕਨੀਕ ਹੁੰਦੀ ਆ, ਸਮੇਂ-ਸਮੇਂ ਦੀ ਤਕਨੀਕ ਦੇ ਅਨੁਸਾਰ ਹੀ ਵਾਤਾਵਰਨ ਨੂੰ ਉਹੋ ਜਿਹਾ ਮਾਹੌਲ ਬਣਾਇਆ ਜਾਂਦਾ ਹੈਗਾ। ਸੋ ਦੇਖ ਸਕਦੇ ਹੋ ਕਿ ਪੈਰਾਸ਼ੂਟ ਨਗਰ ਦੇ ਉੱਤੋਂ ਦੀ ਜਾ ਰਿਹਾ ਅਤੇ ਇਹ ਪਰਚੀਆਂ ਇਸ ਤਰ੍ਹਾਂ ਸੁੱਟਦਾ ਜਾ ਰਿਹਾ। ਬਹੁਤ ਹੀ ਸੁੰਦਰ ਦ੍ਰਿਸ਼। ਦੌਧਰ ਦਾ ਮਸ਼ਹੂਰ ਕਵੀਸ਼ਰੀ ਜੱਥਾ ਮਨਪ੍ਰੀਤ ਸਿੰਘ ਮਾਨ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਕੇਲਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਗੁਰਦੁਆਰਾ ਨਿਰਮਲਾ ਆਸ਼ਰਮ ਵੱਡਾ ਡੇਰਾ ਦੇ ਸਾਹਮਣੇ, ਜੋ ਬਾਬਾ ਜੀ ਵੱਲੋਂ ਲੰਗਰ ਚਲਾਇਆ ਗਿਆ ਸੀ। ਸੋ ਬੈਂਡ ਵਾਜਿਆਂ ਵੱਲੋਂ ਵੀ ਬੜੀ ਕਮਾਲ ਕੀਤੀ ਗਈ, ਉਤਸ਼ਾਹ ਦਿਖਾਇਆ ਗਿਆ, ਖੁਸ਼ੀ ਦੇ ਨਾਲ ਝੂਮ ਝੂਮ ਕੇ ਬੈਂਡ ਵਜਾਏ ਗਏ ਅਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਗਿਆ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਵਾਪਸੀ ਵੱਲ ਆਉਂਦਾ ਹੋਇਆ ਡਾਕਟਰ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਘਰੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਉੱਥੇ ਇਸ ਦਾ ਜੋ ਆਖਰੀ ਪੜਾਅ ਹੋਵੇਗਾ। ਅਤੇ ਇਸੇ ਨਗਰ ਕੀਰਤਨ ਦੀ ਸਮਾਪਤੀ ਦੇ ਦੌਰਾਨ ਦੌਧਰ ਪਿੰਡ ਦੇ ਮਸ਼ਹੂਰ ਕਵੀਸ਼ਰੀ ਜੱਥੇ ਦਾ ਜਿਹੜਾ ਉਹ ਕਵੀਸ਼ਰੀ ਜੱਥੇ ਨੇ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੇ ਜੀਵਨ ਬਾਰੇ ਮਤਲਬ ਚਾਨਣਾ ਪਾਇਆ। ਸੰਗਤਾਂ ਨੇ ਗੁਰ ਇਤਿਹਾਸ ਨੂੰ ਸੁਣਿਆ ਅਤੇ ਬਾਬਾ ਗੁਰਦੇਵ ਸਿੰਘ ਜੀ ਅਤੇ ਸਰਦਾਰ ਠਾਣਾ ਸਿੰਘ ਜੀ ਨੇ ਸਾਰੇ ਹੀ ਨਗਰ ਦੇ ਜਿਨ੍ਹਾਂ ਨੇ ਵੀ ਜਿਹੜੀਆਂ ਵੀ ਸੇਵਾਵਾਂ ਦਿੱਤੀਆਂ, ਉਹਨਾਂ ਦਾ ਕੋਟਾਨ ਕੋਟਾਨ ਧੰਨਵਾਦ ਕੀਤਾ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਧੰਨਵਾਦ ਕੀਤਾ, ਜੋ ਨਿਰਵਿਘਨਤਾ ਅਨੁਸਾਰ ਇਹ ਨਗਰ ਕੀਰਤਨ ਪਿਛਲੀ ਵਾਰ ਨਾਲੋਂ ਵੀ ਬੜੀ ਹੀ ਸ਼ਰਧਾ ਪੂਰਵਕ ਉਤਸ਼ਾਹ ਦੇ ਨਾਲ ਨਗਰ ਦੀ ਪਰਿਕਰਮਾ ਕਰਦਾ ਹੋਇਆ ਵਾਪਸ ਆਪਣੇ ਟਿਕਾਣੇ 'ਤੇ ਪਹੁੰਚਿਆ। ਸੋ ਬਾਬਾ ਜੀ ਸੰਗਤਾਂ ਦਾ ਧੰਨਵਾਦ ਕਰ ਰਹੇ ਹਨ। ਇਸ ਤੋਂ ਬਾਅਦ ਮਨਪ੍ਰੀਤ ਸਿੰਘ ਮਾਨ ਦਾ ਕਵੀਸ਼ਰੀ ਜੱਥਾ ਸੰਗਤਾਂ ਨੂੰ ਗੁਰ ਇਤਿਹਾਸ ਸੁਣਾਏਗਾ। ਤੁਸੀਂ ਦੇਖ ਸਕਦੇ ਹੋ ਕਿ ਪੈਰਾਸ਼ੂਟ ਡਾਕਟਰ ਗੁਰਮੀਤ ਸਿੰਘ ਜੀ ਦੇ ਘਰ ਦੇ ਉੱਪਰ ਦੀ ਵਰਖਾ ਕਰ ਰਿਹਾ। ਕਿੰਨੇ ਭਾਗਾਂ ਵਾਲਾ ਇਹ ਘਰ ਆ ਕਿ ਇਸ ਵਾਰ ਇਹਨਾਂ ਨੂੰ ਇਹ ਸੰਗਤ ਦੀ ਸੇਵਾ ਦਾ ਮੌਕਾ ਮਿਲਿਆ। ਇਸ ਤਰ੍ਹਾਂ ਦੇ ਮੌਕੇ ਗੁਰੂ ਸਾਹਿਬ ਦੀ ਮਿਹਰ ਓਟ ਆਸਰੇ ਤੋਂ ਬਿਨਾਂ ਨਹੀਂ ਮਿਲ ਸਕਦੇ। ਬਾਬਾ ਕਪੂਰ ਸਿੰਘ ਜੀ ਕਹਿੰਦੇ ਹਨ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਹੀ ਹਨ ਜੋ ਸਾਨੂੰ ਸੇਵਾ ਦੇ ਲਈ ਇਸ ਤਰ੍ਹਾਂ ਮਜ਼ਬੂਤ ਕਰਦੇ ਹਨ। ਇਕੱਲੇ ਕਰੇ ਦਾ ਇਹ ਕੰਮ ਨਹੀਂ ਹੁੰਦਾ। ਇਹ ਬਾਬਾ ਗੁਰਦੇਵ ਸਿੰਘ ਜੀ ਨੇ ਆਪ ਸੰਗਤਾਂ ਦੇ ਸਾਹਮਣੇ ਕਿਹਾ ਕਿ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ, ਸੰਗਤ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਆ, ਜੋ ਕਿ ਨਿਰਵਿਘਨਤਾ ਦੇ ਅਨੁਸਾਰ ਚੱਲਦੇ ਹੈਗੇ ਆ। ਇਹ ਸਾਰੇ ਨਗਰ ਦੀ ਭਲਾਈ ਦੇ ਲਈ ਹੁੰਦੇ ਆ, ਤਾਂ ਕਿ ਜਿਹੜੇ ਨਗਰ ਦੇ ਲੋਕ ਆ ਉਹ ਗੁਰ ਇਤਿਹਾਸ ਤੋਂ ਜਾਣੂ ਹੋ ਸਕਣ, ਗੁਰੂ ਦੇ ਨਾਲ ਜੁੜ ਸਕਣ, ਸਚਿਆਰੇ ਜੀਵਨ ਵੱਲ ਪਰਤਣ, ਨਸ਼ਿਆਂ ਤੋਂ ਦੂਰ ਰਹਿਣ, ਪਿੰਡ ਦੇ ਵਿੱਚ ਜਿੰਨੇ ਵੀ ਸਾਂਝੇ ਕੰਮ ਹੁੰਦੇ ਹੈਗੇ ਆ ਉਹ ਮਿਲ ਜੁਲ ਕੇ ਕਰਨ, ਭਲਾਈ ਦੇ ਕਾਰਜ ਕਰਨ। ਸੋ ਦੇਖ ਸਕਦੇ ਹੋ ਕਿ ਬੈਂਡ ਵਾਜੇ ਵਾਲੇ ਸੰਗਤਾਂ ਦੇ ਅੱਗੇ ਅੱਗੇ ਆ ਰਹੇ ਹਨ। ਸੋ ਨਗਰ ਕੀਰਤਨ ਦੀ ਸਮਾਪਤੀ ਹੋ ਚੁੱਕੀ ਆ। ਇਸ ਨਗਰ ਕੀਰਤਨ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਕੋਈ ਵੀ ਕਾਰਜ ਕਿਸੇ ਦੇ ਵੀ ਰੋਕਿਆਂ ਰੁਕ ਨਹੀਂ ਸਕਦਾ ਹੈਗਾ। ਸੋ ਇਹ ਕਾਰਜ ਪਹਿਲਾਂ ਦੇ ਨਾਲੋਂ ਵੀ ਬੜੇ ਹੀ ਸੁਚੱਜੇ ਢੰਗ ਦੇ ਨਾਲ ਸੰਪੂਰਨ ਹੋਇਆ। ਇਹ ਸਭ ਦਾ ਸਿਹਰਾ ਬਾਬਾ ਕਪੂਰ ਸਿੰਘ ਜੀ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦਿੱਤਾ, ਕਿਉਂਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਬਾਬਾ ਗੁਰਦੇਵ ਸਿੰਘ ਜੀ ਦਾ ਮੁੱਢ ਕਦੀਮੀ ਪਿਆਰ ਆ। ਉਸ ਸਥਾਨ 'ਤੇ ਉਹ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇੱਕ ਸਰੋਵਰ ਤਿਆਰ ਕਰਵਾਇਆ ਜੋ ਕਿ ਤਿਆਰ ਹੋਣ ਹੀ ਵਾਲਾ। ਸੋ ਇਹ ਹਰ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਹਨ ਅਤੇ ਸਾਰੀਆਂ ਸੇਵਾਵਾਂ ਦਾ ਸਿਹਰਾ ਉਹਨਾਂ ਨੂੰ ਦਿੰਦੇ ਹਨ ਅਤੇ ਗੁਰੂ ਮਹਾਰਾਜ ਜੀ ਨੇ ਚੜ੍ਹਦੀ ਕਲਾ ਵੀ ਬਖਸ਼ੀ ਆ। ਸੋ ਸੰਗਤਾਂ ਵੱਲੋਂ ਪ੍ਰਸ਼ਾਦੇ ਛਕਣ ਦੀਆਂ ਬਿਲਕੁਲ ਤਿਆਰੀਆਂ ਹੋ ਚੁੱਕੀਆਂ ਹਨ। ਸੰਗਤ ਬੱਚੇ ਆ ਰਹੇ ਹਨ ਅਤੇ ਗੁਰੂ ਸਾਹਿਬ ਦਾ ਬਹੁਤ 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 ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੋ ਦੌਧਰ ਨਗਰ ਦੇ ਵਿੱਚ ਇਹ ਦੂਜਾ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਜੀ ਦੀ ਯਾਦ ਨੂੰ ਸਮਰਪਿਤ ਇਹ ਨਗਰ ਕੀਰਤਨ ਹੋਇਆ। ਉਮੀਦ ਕਰਦੇ ਹਾਂ ਕਿ ਅਗਲੀ ਵਾਰ ਦਾ ਨਗਰ ਕੀਰਤਨ ਹੋਰ ਵੀ ਉਤਸ਼ਾਹ ਦੇ ਨਾਲ ਮਨਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।